ਲਓ ਜੀ, ਡਿਜ਼ਾਈਨ ਦੇਖੋ ਤੁਸੀਂ, ਆਪਾਂ ਤੁਹਾਨੂੰ ਦਿਖਾਉਣੇ ਆ ਡਿਜ਼ਾਈਨ ਬਣਾ ਕੇ ਬਹੁਤ ਸੋਹਣਾ। ਇਹ ਥੋੜ੍ਹਾ ਥੋੜ੍ਹਾ ਡਾਰਕ ਕਲਰ ਆ, ਜੇ ਲਾਈਟ ਕਲਰ 'ਚ ਹੋਵੇ ਤਾਂ ਬਹੁਤ ਉੱਭਰ ਕੇ ਆਉਂਦਾ। ਬਹੁਤ ਸੋਹਣਾ ਬਰੀਕ ਬਰੀਕ ਡਿਜ਼ਾਈਨ ਆ। ਦੇਖੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਡਿਜ਼ਾਈਨ ਬਣਾ ਕੇ। ਪਹਿਲਾਂ ਆਪਾਂ ਦੋ ਦੋ ਕੁੰਡਿਆਂ ਤੋਂ ਆਪਾਂ ਇੱਕ ਕੁੰ ਦੋ ਕੁੰਡੇ ਆਪਾਂ ਪੁੱਠੇ ਬੁਣ ਸਿੱਧੇ ਬੁਣ ਲੈਣੇ ਆਪਦੇ ਵੱਲ ਨੂੰ। ਦੇਖੋ ਜੀ, ਦੋ ਕੁੰਡੇ ਆਪਾਂ ਸਿੱਧੇ ਬੁਣ ਲਏ। ਇਹ ਡਿਜ਼ਾਈਨ ਆਪਣਾ ਸਿੱਧੇ ਪਾਸੇ ਵਾਲਾ ਗਾ। ਆਹ ਚੀਜ਼ ਮਗਰ ਲਈ ਤੇ ਤੇ ਕੋਈ ਡਿਜ਼ਾਈਨ ਨਹੀਂ, ਸਾਰਾ ਮਗਰਲਾ ਪਾਸਾ ਹੋਊਗਾ। ਲਓ ਜੀ, ਆਪਾਂ ਦੋ ਦੋ ਸਿੱਧੇ ਕਰ ਲਏ, ਸਿੱਧੇ ਬੁਣ ਲਏ। ਲਓ ਜੀ, ਆਪਾਂ ਹਰ ਕੁੰਡਾ ਦੋ ਤੋਂ ਇੱਕ ਕਰੀ ਜਾਣਾ। ਦੇਖੋ ਜੀ, ਡਿਜ਼ਾਈਨ ਬਹੁਤ ਸੌਖਾ ਹੈਗਾ। ਦੋ ਤੋਂ ਇੱਕ ਕਰੀ ਜਾਣਾ ਆਪਾਂ, ਇਹਦੇ ਵਿੱਚ ਆਪਾਂ ਕੋਈ ਵਲ ਨਹੀਂ ਪਾਉਣਾ ਗਾ। ਦੋ ਤੋਂ ਇੱਕ ਇੱਕ ਕਰੀ ਜਾਣਾ ਹੈਗਾ। ਬਹੁਤ ਸੌਖਾ ਡਿਜ਼ਾਈਨ ਆ ਤੇ ਉੱਭਰ ਕੇ ਬੜਾ ਵਧੀਆ ਹੁੰਦਾ ਹੈਗਾ ਤੇ ਬਹੁਤ ਜਲਦੀ ਬਣ ਕੇ ਤਿਆਰ ਹੁੰਦਾ ਹੈਗਾ। ਲਓ ਜੀ, ਆਪਾਂ ਦੋ ਤੋਂ ਇੱਕ ਇੱਕ ਬਣਾਈ ਜਾਣਾ। ਲਓ ਜੀ, ਸਾਰੀ ਸਿਲਾਈ ਦੋ ਤੋਂ ਇੱਕ, ਮੂਹਰੇ ਧਾਗਾ ਕਰਕੇ ਆਪਦੇ ਵੱਲ ਨੂੰ ਦੋ ਤੋਂ ਇੱਕ ਕਰੀ ਜਾਣਾ ਆਪਾਂ। ਪ੍ਰੋਪਰ ਆਪਾਂ ਸਾਰੀ ਸਿਲਾਈ ਇਸ ਤਰ੍ਹਾਂ ਹੀ ਕੰਪਲੀਟ ਕਰਨੀ ਆ। ਹਰ ਇੱਕ ਸਿਲਾਈ ਦੋ ਤੋਂ ਇੱਕ, ਧਾਗਾ ਮੂਹਰੇ ਕਰਕੇ ਪੁੱਠੀ ਸਿਲਾਈ ਬੁਣਨੀ, ਪੁੱਠਾ ਹੀ ਬੁਣਨਾ ਇਹ, ਦੋ ਤੋਂ ਇੱਕ। ਆਹ ਦੇਖੋ ਜੀ, ਇਹ ਆਪਣੀ ਆਰਡਰ ਵਾਲੀ ਸੀਗੀ ਬਲਾਊਜ਼, ਹੁਣ ਬਣ ਕੇ ਰੈਡੀ ਹੋ ਗਈ, ਤੁਹਾਨੂੰ ਜ਼ਰੂਰ ਦਿਖਾਵਾਂਗੇ। ਲਓ ਜੀ, ਦੋ ਤੋਂ ਇੱਕ, ਆਹ ਕੰਨੀ ਤੇ ਇੱਕ ਰਹਿ ਗਿਆ, ਇਹਨੂੰ ਆਪਾਂ ਇਕੱਲੇ ਨੂੰ ਇੱਕ ਬੁਣਨਾ। ਲਓ ਜੀ, ਦੇਖੋ ਜੀ, ਦੇਖੋ ਆਪਣੇ ਕੁੰਡੇ ਘੱਟ ਗਏ, ਇਹ ਦੋ ਤੋਂ ਇੱਕ ਆਪਾਂ ਸਾਰੇ ਬਣਾ ਲਏ। ਦੋ ਤੋਂ ਇੱਕ ਕਰੀ ਜਾਣਾ, ਸਾਰੀ ਸਿਲਾਈ ਆਪਾਂ ਪ੍ਰੋਪਰ ਕਰ ਲਈ। ਦੋ ਆਪਾਂ ਇੱਧਰ ਸਿੱਧੇ ਕਰ ਲਏ ਸੀ, ਇੱਧਰ ਇੱਕ ਬਚੇ, ਤਿੰਨ ਬਚਦੇ ਸੀ, ਫਿਰ ਮੈਂ ਕਿਹਾ ਤਿੰਨ ਨਹੀਂ, ਤੇ ਆਪਾਂ ਦੋ ਤੋਂ ਪੁੱਠਾ ਇੱਥੇ ਪਾ ਕੇ ਕੰਨੀ ਤੇ ਇੱਕ ਰਹਿ ਗਿਆ ਸੀ। ਲਓ ਜੀ, ਹੁਣ ਮਗਰਲੀ ਸਿਲਾਈ ਆਪਾਂ ਬੁਣਦੇ ਹਾਂ। ਜਿਹੜਾ ਆਪਾਂ ਨੇ ਇੱਕ ਸਿੰਗਲ ਸੀਗਾ ਉਹ ਤਾਂ ਆਪਾਂ ਲਾ ਲੈਣਾ, ਇਹਦੇ ਵਿੱਚ ਵਧਿਆ ਘਟਿਆ ਕੁਛ ਨਹੀਂ ਗਾ, ਲਾ ਲਿਆ। ਹੁਣ ਆਪਦੇ ਵੱਲ ਨੂੰ ਕਰਕੇ ਸਿਲਾਈ ਪਾਉਣੀ ਹੈ। ਦੇਖੋ ਜੀ, ਕੁੰਡਾ ਬੁਣਨਾ ਜਿਹੜਾ ਇੱਧਰ ਦੋ ਘਟਾਏ ਸੀਗੇ ਤੇ ਆਪਾਂ ਉੱਪਰ ਦੀ ਵਲ ਪਾ ਲੈਣਾ। ਲਓ ਦੇਖੋ, ਜਿਹੜੇ ਆਪਾਂ ਦੋ ਕੰਮ ਕੀਤੇ ਸੀ ਉਹ ਦੋ ਪੂਰੇ ਹੋ ਜਾਣਗੇ। ਤੇ ਹੁਣ ਪੁੱਠੀ ਸਿਲਾਈ ਆਪਦੇ ਵੱਲ ਨੂੰ ਕਰਕੇ ਪਾਉਣੀ ਹੈ। ਲਓ ਜੀ, ਦੇਖੋ ਜੀ, ਬਹੁਤ ਹੀ ਸੌਖਾ ਡਿਜ਼ਾਈਨ। ਲਓ ਜੀ ਦੇਖੋ, ਇਹ ਹਰ ਇੱਕ ਸਿਲਾਈ ਆਪਾਂ ਇਸ ਤਰ੍ਹਾਂ ਕੰਪਲੀਟ ਕਰਦੇ ਜਾਣਾ ਵਾ। ਜਿਹੜੇ ਦੋ ਤੋਂ ਇੱਕ ਕੀਤਾ ਸੀ, ਹੁਣ ਆਪਣੇ ਦੋ ਤੋਂ ਦੋ ਬਣ ਜਾਣਗੇ। ਇੱਕ ਤੋਂ ਜਿਹੜੇ ਦੋ ਕੀਤੇ ਸੀ, ਹੁਣ ਇੱਕ ਤੋਂ ਦੋ ਫਿਰ ਬਣ ਜਾਣਗੇ। ਜਿਹੜਾ ਦੋ ਤੋਂ ਇੱਕ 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 ਕਰਤਾ ਸੀ, ਹੁਣ ਫਿਰ ਆਪਾਂ ਵਧੀ ਜਾਣਾ। ਲਓ ਜੀ, ਬਹੁਤ ਹੀ ਸੌਖਾ ਤਰੀਕਾ ਹੈਗਾ, ਮੈਨੂੰ ਬਹੁਤ ਵਧੀਆ ਲੱਗਦਾ ਵਾ। ਇਹ ਆਪਣੀ ਵੀਡੀਓ ਨੂੰ ਆਪਾਂ ਪਾਵਾਂਗੇ ਦੂਜੇ ਚੈਨਲ 'ਤੇ, ਵੀਰਪਾਲ ਕੌਰ ਗਿੱਲ 'ਤੇ। ਪਹਿਲਾਂ ਚੱਲਦੀ ਗੈਬੀ ਗਿੱਲ 'ਤੇ, ਇਹ ਹੁਣ ਵੀਰਪਾਲ ਕੌਰ ਗਿੱਲ 'ਤੇ। ਲਓ ਜੀ, ਬਣ ਕੇ ਤਿਆਰ ਆ। ਇਹ ਵੀਡੀਓ ਤੁਹਾਨੂੰ ਉੱਥੋਂ ਮਿਲੂਗੀ। ਦੇਖੋ ਜੀ, ਹੁਣ ਜਿਹੜੀ ਆਹ ਸਲਾਈਆਂ ਦੋ ਆਪਾਂ ਸਿੱਧੀਆਂ ਬੁਣਨੀਆਂ, ਇਹਦੇ ਵਿੱਚ ਕੋਈ ਡਿਜ਼ਾਈਨ ਨਹੀਂ ਗਾ। ਦੋ ਦੋ ਸਲਾਈਆਂ ਦੋ ਕਰ ਲਓ, ਤਿੰਨ ਕਰ ਲਓ, ਚਾਰ ਕਰ ਲਓ, ਸਿੱਧੀਆਂ। ਦੇਖੋ ਜੀ, ਦੇਖੋ ਜੀ, ਹੁਣ ਆਪਾਂ ਸਿੱਧੀ ਬਣਾ ਲੈਣੀ। ਹੁਣ ਸਾਰੀ ਸਿਲਾਈ ਆਪਾਂ ਸਿੱਧੀ ਕਰ ਲੈਣੀ ਹੈ। ਚਲੋ ਜੀ, ਬਸ ਬਹੁਤ ਸੌਖਾ ਡਿਜ਼ਾਈਨ ਆ ਇਹ। ਬਹੁਤ ਭੈਣਾਂ ਕਮੈਂਟ ਕਰਦੀ ਸੀ, ਸਾਨੂੰ ਜ਼ਰੂਰ ਡਿਜ਼ਾਈਨ ਬਾਰੇ ਦੱਸੋ। ਮੂਹਰਲੀ ਸਿਲਾਈ ਕਰਕੇ ਦੋ ਤੋਂ ਇੱਕ, ਪਿਛਲੀ ਸਾਈਡ ਤੋਂ ਆਪਾਂ ਐਂ ਵਲ ਪਾ ਕੇ ਆਪਦੇ ਵੱਲ ਨੂੰ ਬੁਣਨਾ ਹੈਗਾ। ਚਲੋ ਜੀ ਠੀਕ ਆ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਵੀਡੀਓ ਨਾਲ। ਇਹ ਆਈਡੀ ਆਪਣੀ ਹੈਗੀ ਵੀਰਪਾਲ ਕੌਰ ਗਿੱਲ ਤੇ, ਉਹਦੇ 'ਤੇ ਤੁਹਾਨੂੰ ਵੀਡੀਓ ਮਿਲੂਗੀ। ਇੱਕ ਆਪਣੀ ਗੈਵੀ ਗਿੱਲ ਤੇ। ਲਓ ਚਲੋ ਜੀ ਠੀਕ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਲਓ ਜੀ, ਆਪਾਂ ਅੱਜ ਤੁਹਾਨੂੰ ਨਾ ਬਲਾਊਜ਼ ਦਾ ਡਿਜ਼ਾਈਨ ਦਿਖਾਉਣੇ ਆ ਬਣਾ ਕੇ। ਜਦੋਂ ਵੀ ਆਪਾਂ ਆਹ ਡਿਜ਼ਾਈਨ ਪਾਉਣੇ ਆ, ਉਹਦੀ ਮੇਰੀਆਂ ਭੈਣਾਂ ਨੂੰ ਕਮੈਂਟ ਆਉਂਦੇ ਰਹਿੰਦੇ ਵੀ ਭੈਣੇ ਸਾਨੂੰ ਆਹ ਡਿਜ਼ਾਈਨ ਜ਼ਰੂਰ ਦੱਸਿਓ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈਗਾ। ਲਓ ਜੀ, ਆਪਣਾ ਇੱਕ ਬਲਾਊਜ਼ ਬਣ ਗਿਆ। ਬਾਰਾਂ ਇੰਚ ਦੀ ਆਪਾਂ ਇੱਥੋਂ ਕਾਟ ਪਾ ਲਈ, ਆਹ ਇੱਥੋਂ ਕਾਟ ਬਾਰਾਂ ਇੰਚ ਤੇ ਪਾ ਲਈ ਤੇ ਦੋ ਢਾਈ ਕੁ ਉਂਗਲਾਂ ਆਪਾਂ ਇੰਨਾ ਬੁਣ ਲੈਂਦੇ ਹੁੰਦੇ ਆ, ਕਿਉਂਕਿ ਜੇ ਆਪਾਂ ਗਲਾ ਥੱਲੇ ਤੋਂ ਘਟਾਵਾਂਗੇ ਤੇ ਗਲਾ ਆਪਣਾ ਜ਼ਿਆਦਾ ਡੀਪ ਹੋ ਜਾਊਗਾ। ਤੇ ਫਿਰ ਆਪਾਂ ਦੋ ਢਾਈ ਉਂਗਲਾਂ ਬੁਣ ਕੇ ਫਿਰ ਗਲਾ ਇੱਥੋਂ ਸਟਾਰਟ ਆਪਾਂ ਘਟਾਉਣੇ ਹੁੰਦੇ ਆ। ਤੇ ਪਹਿਲਾਂ ਆਪਣੇ ਹਜੇ ਇੱਕ ਸਿਲਾਈ ਰਹਿੰਦੀ ਪਾਉਣ ਵਾਲੀ, ਤੇ ਆਪਾਂ ਤੁਹਾਨੂੰ ਦਿਖਾਉਣੇ ਆ ਡਿਜ਼ਾਈਨ ਵੀ ਇਹਦੇ ਵਿੱਚ ਆਪਾਂ ਡਿਜ਼ਾਈਨ ਆ ਕਿਸ ਤਰ੍ਹਾਂ ਬਣਾਇਆ ਹੈਗਾ, ਕਿਉਂਕਿ ਜਦੋਂ ਪੂਰਾ ਬਣਾ ਕੇ ਪ੍ਰੋਪਰ ਤੁਹਾਨੂੰ ਦਿਖਾਇਆ ਤੇ ਫਿਰ ਮੇਰੀਆਂ ਭੈਣਾਂ ਨੇ ਕਹਿਣਾ ਵੀ ਸਾਨੂੰ ਡਿਜ਼ਾਈਨ ਦੱਸੋ। ਤੇਰਾ ਐਂ ਹੁੰਦਾ ਪਤਾ ਨਹੀਂ ਆਪਾਂ ਡਿਜ਼ਾਈਨ ਕਦੋਂ ਕਿਹੜੇ ਵੀ ਆਪਾਂ ਕੋਟੀ ਜਾਕਟ 'ਚ ਪਾਉਣਾ ਗਾ। ਲਓ ਜੀ ਦੇਖੋ, ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਡਿਜ਼ਾਈਨ। ਇਹ ਪੂਰਾ ਬਲਾਊਜ਼ ਜਦੋਂ ਬਣ ਕੇ ਰੈਡੀ ਹੋ ਗਿਆ, ਆਪਾਂ ਤੁਹਾਨੂੰ ਉਦੋਂ ਵੀ ਸਾਰਾ ਦਿਖਾਵਾਂਗੇ। ਲਓ ਜੀ, ਹੁਣ ਡਿਜ਼ਾਈਨ ਦੇਖੋ ਤੁਸੀਂ। ਲਓ ਜੀ, ਆਪਾਂ ਅੱਜ ਫਿਰ ਬਣਾ ਲਈਆਂ ਜਲੇਬੀਆਂ। ਦੇਖੋ ਜੀ ਆਪਣੀਆਂ ਜਲੇਬੀਆਂ। ਕੱਲ੍ਹ ਵਾਲਾ ਆਪਣੇ ਕੋਲੇ ਮੈਦਾ ਵਧਿਆ ਪਿਆ ਸੀਗਾ ਤੇ ਫਿਰ ਆਪਾਂ ਤੁਹਾਨੂੰ ਪਤਾ ਮਿੱਠਾ ਘੱਟ ਹੀ ਖਾਂਦੇ ਆ ਤੇ ਪਰ ਨਹੀਂ, ਚਾਹ ਟੇਸਟੀ ਲੱਗਣੀ ਗਰਮ ਗਰਮ। ਅਖੀਰਲਾ ਮੈਦਾ ਰਹਿ ਗਿਆ ਸੀ, ਫਿਰ ਆਪਾਂ ਚਮਚੇ ਨਾਲ ਐਂ ਉੱਪਰ ਪਾਈਏ। ਬਹੁਤ ਵਧੀਆ ਬਣੀਆਂ, ਕੁਰਕਰੀਆਂ ਕੁਰਕਰੀਆਂ ਬਣੀਆਂ। ਦੇਖੋ ਤੁਸੀਂ ਜ਼ਰੂਰ ਟਰਾਈ ਕਰਿਆ ਕਰੋ ਬਣਾ ਕੇ। ਦੇਖੋ ਆਪਾਂ ਦੇਸੀ ਘਿਓ 'ਚ ਬਣਾਈਆਂ ਅੱਜ। ਆਹ ਆਪਾਂ ਚਾਹ ਐਕਸਟਰਾ ਕੱਪ 'ਚ, ਇੱਕ ਆਪਾਂ ਗਲਾਸ 'ਚ ਪਾ ਲਈ ਤੇ ਆਹ ਆਪਾਂ ਨਾਲ ਜਾਂ ਗਰਮ ਗਰਮ ਜਲੇਬੀਆਂ। ਦੱਸਿਓ ਆਪਾਂ ਨੂੰ ਕਿਵੇਂ ਲੱਗੀਆਂ ਆਪਣੀਆਂ ਜਲੇਬੀਆਂ। ਦੇਸੀ ਘਿਓ ਦੀਆਂ ਜਲੇਬੀਆਂ ਬਹੁਤ ਵਧੀਆ ਬਣ ਕੇ ਤਿਆਰ ਹੁੰਦੀਆਂ, ਬਹੁਤ ਟੇਸਟੀ ਹੁੰਦੀਆਂ ਨੇ। ਆਹ ਦੇਖੋ ਜੀ, ਆਹ ਸਭ ਤੋਂ ਵਧੀਆ ਲੱਗਦੀ ਜਿਹੜੀ ਅਖੀਰਲਾ ਮੁੜ ਕੇ ਮੈਦਾ ਖਤਮ ਹੋ ਗਿਆ ਸੀ, ਫਿਰ ਚਮਚੇ ਨਾਲ ਆਪਾਂ ਕੱਢ ਕੱਢ ਕੇ ਉੱਪਰ ਪਾਤਾ। ਲਓ ਜੀ, ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਕਿਸੇ ਦਿਨ ਬਣਾ ਕੇ ਜ਼ਰੂਰ ਦਿਖਾਵਾਂਗੇ। ਲਓ।